ਕਿਸਾਨ ਵੀਰੋ ਸਤਿ ਸ੍ਰੀ ਅਕਾਲ, ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ।
ਕਿੱਦਾਂ ਦੇ?
ਕਿਸਾਨ ਵੀਰੋ ਅੱਜ ਪਹੁੰਚੇ ਹਾਂ ਪਿੰਡ ਚੋਹਲਾ ਸਾਹਿਬ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੋ ਚੋਹਲਾ ਸਾਹਿਬ ਤੋਂ ਇੱਕ ਸੜਕ ਪਿੰਡ ਰਤੋਕੇ ਨੂੰ ਜਾਂਦੀ, ਇਸੇ ਸੜਕ ਦੇ ਉੱਪਰ ਵੀਰ ਗਿੰਦਰ ਦਾ ਘਰ, ਤੋਕੜ ਗੱਭਣ ਜਾਂ ਬਿਲਕੁਲ ਤਾਜ਼ੀ ਸੂਈ ਵਹਿੜ ਇੱਕ ਦਿਖਾ ਦਿਆਂਗੇ ਤੇ ਇੱਕ ਜਾਂ ਤਿਆਰੀ ਦੇ ਉੱਤੇ ਮੱਝ ਦਿਖਾ ਦਿਆਂਗੇ, ਬਿਲਕੁਲ ਸਸਤੇ ਜਾਇਜ਼ ਰੇਟ ਦੇ ਵਿੱਚ। ਤਰੀਕ ਛੇ ਮਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਕੋਈ ਸ਼ਾਮ ਦੇ ਤਿੰਨ ਸਾਢੇ ਤਿੰਨ ਵਜੇ ਦਾ। ਕੋਈ ਵੀ ਭਰਾ ਖਰੀਦਦਾਰੀ ਕਰਨ ਆ ਰਿਹਾ, ਠੀਕ ਹੈ ਜੀ, ਤੇ ਆਪਣੀ ਚੋ ਕੇ ਪਸਮਾ ਕੇ ਤਸੱਲੀ ਤੁਸੀਂ ਕਰਨੀ ਆ। ਤੇ ਗੱਲਬਾਤ ਸਭ ਤੋਂ ਪਹਿਲਾਂ ਗਿੰਦਰ ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸੰਧੂ ਸਾਹਿਬ, ਸਾਰੇ ਭੈਣ ਭਰਾ ਵੇਖਣ ਵਾਲੇ ਚੈਨਲ ਨੂੰ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ।
ਹੋਰ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅਮਰ ਸਿੰਘ ਕੀ ਹਾਲ ਏ?
ਵਧੀਆ ਵੀਰ ਜੀ, ਠੀਕ ਠਾਕ, ਤੁਸੀਂ ਸੁਣਾਓ ਕੀ ਹਾਲ ਚਾਲ ਜੀ?
ਹਾਂ ਵਧੀਆ, ਠੀਕ ਠਾਕ।
ਬਹੁਤ ਵਧੀਆ ਭਰਾ ਜੀ।
ਹੋਰ ਠੀਕ ਠਾਕ?
ਹਾਂਜੀ ਹਾਂਜੀ ਵੀਰ ਜੀ।
ਹੋਰ ਮਾਲ ਵੇਚੀ ਆਉਂਦੇ ਫਿਰ ਤਗੜੇ ਹੋ ਕੇ?
ਹਾਂਜੀ ਵੀਰ ਜੀ, ਮਾਲ ਲੋਕਲ ਵਿਕੀ ਜਾਂਦਾ, ਤੁਹਾਨੂੰ ਪਤਾ ਤੇਜ਼ੀ ਆ ਹੁਣ, ਸੀਜ਼ਨ 'ਚ ਲੋਕ ਵਿਹਲੇ ਹੋ ਗਏ।
ਹਾਂ ਠੀਕ ਆ ਠੀਕ ਆ।
ਮਾਲ ਤਾਂ ਹੈਗਾ ਹੀ ਆਪਣੇ ਤੋਂ ਮਈਆਂ, ਮੁੜ ਕੇ ਚਲੋ ਇਦਾਂ ਵੇਚੀਆਂ ਹੈਗੇ ਨਗ ਦੋ ਤਿੰਨ, ਉਹ ਇਦਾਂ ਹਜੇ ਮੈਂ ਕਿਹਾ ਤਿਆਰੀ ਕਰ ਲਈਏ, ਲੈ ਲਈਏ ਦੋ ਕੁ ਨਾਲ ਹੋਰ।
ਆਹ ਹਾਂ ਚਲੋ ਇਸੇ ਤਰ੍ਹਾਂ ਹੀ ਆ,
ਹਾਂਜੀ ਹਾਂਜੀ
ਹਾਂਜੀ
ਰੂਟੀਨ 'ਚ ਹੀ ਆ। ਚਲੋ ਅੱਡੇ ਦੇ ਲੋਕਲ ਵੀ ਭੈਣ ਭਰਾ ਆਇਆ ਗਿਆ ਰਹਿੰਦਾ ਆਪਣੇ।
ਹਾਂਜੀ ਹਾਂਜੀ ਵੀਰ ਜੀ, ਤੋਕੜਾਂ ਕੱਬਣਾ ਮਹੀਆਂ ਚੰਗੀਆਂ ਸੀ ਦੋ।
ਹਾਂ ਲੈ ਵੀ ਗਿੰਦਰ, ਅੱਜ ਪਸ਼ੂ ਵੈਸੇ ਟੋਟਲ ਛੇ ਆ ਤੇਰੇ ਕੋਲ ਤੇ ਦੋ ਮੱਝਾਂ ਤਾਂ ਆਪਾਂ ਚਲੋ ਅੱਜ ਨਹੀਂ ਵਿਖਾਉਂਦੇਗੇ, ਤਕਰੀਬਨ ਹਜੇ ਪੰਜ ਸੱਤ ਪੰਜ ਸੱਤ ਕੁ ਦਿਨ ਕੱਚੀਆਂ ਜਾਂ ਲਾ ਲਓ ਵੀ ਨਰਮ ਅਜੇ।
ਹਾਂਜੀ ਹਾਂਜੀ ਨਹੀਂ ਉਹ ਅ, ਤਿਆਰੀ ਤੇ ਆ ਜਾਣ ਨਾ।
ਆਹ
ਮੈਂ ਬਹੁਤ ਚੰਗੀ ਆ, ਅਠਾਰਾਂ ਉੱਨੀ ਕਿੱਲੋ ਦੁੱਧ ਦਿੰਦੀ ਦੂਜੇ ਸੂਏ ਚੋਇਆ।
ਠੀਕ ਆ ਠੀਕ ਆ।
ਉਹ ਮੇਰਾ ਤੇ ਜ਼ਿਆਦਾ ਸਲਾਹ ਇਹੋ ਹੀ ਆ ਵੀ ਸੂਈ ਦੁੱਧ ਚਵਾ ਕੇ ਦੇਵਾਂਗੇ, ਉਸ ਤਰ੍ਹਾਂ ਨਾ ਅਗਲਾ ਯਕੀਨ ਨਹੀਂ ਕਰਦਾ ਗੱਭਣ ਦਾ।
ਹਾਂ ਵੀ ਚੰਗੇ, ਚਲੋ ਇਹਨਾਂ ਵੀ ਕੋਈ ਜਿੰਨਾ ਕੁ ਚੰਗਾ ਦੁੱਧ ਚਵਾ ਦਾਂਗੇ ਉਸ ਹਿਸਾਬ ਨਾਲ ਫਿਰ ਮੁੱਲ ਵੀ ਹੋ ਜਾਊਗਾ ਹੈ।
ਹਾਂਜੀ ਆ ਹਾਂਜੀ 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 ਤਾਂ ਕਰਕੇ
ਤੇ ਅੱਜ ਗਿੰਦਰ ਦੋ ਜਿਹੜੀਆਂ ਤੋਕੜ ਗੱਭਣ ਦਿਖਾਉਣੀਆਂ ਨੇ।
ਹਾਂਜੀ ਦੋ ਗਾਈਆਂ ਤੋਕੜਾਂ ਗੱਭਣਾਂ, ਇੱਕ ਆ ਸੂਈ ਤਾਜੀ, ਇੱਕ ਉਹ ਮੈਂ ਗੱਭਣ ਆਈ।
ਆਹ ਠੀਕ ਹੈ, ਇੱਕ ਮੈਂ ਗੱਭਣ ਦਿਖਾ ਦਿਆਂਗੇ।
ਹਾਂਜੀ
ਸੋ ਦੋਸਤੋ ਆ ਵੀਡੀਓ ਦੇ ਨਾਲ ਤੁਸੀਂ ਐਂਡ ਤੱਕ ਜੁੜੇ ਰਿਹਾ ਜੇ। ਮੱਝ ਬਿਲਕੁਲ ਜਾਇਜ਼ ਰੇਟ ਦੇ ਵਿੱਚ ਮਿਲ ਜੂਗੀ, ਵੱਡੇ ਢਾਂਚੇ ਦੀ ਹੈ, ਬਾਕੀ ਬਹੁਤ ਵਧੀਆ ਚੰਗੀ ਹੈ, ਭਾਰੀ ਹੈ ਸਰੀਰਕ ਬਣਤਰ ਦੀ, ਪੂਰੀ ਦਿਖਾਵਾਂਗੇ ਆਪਾਂ ਤੁਹਾਨੂੰ। ਸੋ ਸ਼ੁਰੂਆਤ ਕਰ ਲਵਾਂਗੇ ਪਹਿਲੇ ਨੰਬਰ ਤੋਂ, ਇੱਕ ਵਹਿੜ ਦਿਖਾ ਦਿੰਦੇ ਆ ਤੁਹਾਨੂੰ, ਤਾਜ਼ੀ ਸੂਈ ਆ। ਤੇ ਗਿੰਦਰ ਇਹਦਾ ਕੀ ਵੇਰਵਾ?
ਇਹ ਵੇਰਵਾ ਸੰਧੂ ਸਾਹਿਬ, ਇਹਦੇ ਥੱਲੇ ਦੁੱਧ ਹੋਊਗਾ ਬਾਈ ਤੋਂ ਤੇਈ ਲੀਟਰ।
ਹੂੰ ਹੂੰ ਹੂੰ
ਤੇ ਰਾਤ ਦਾ ਇਹਦਾ ਬੱਚਾ ਜਿਹੜਾ ਵਾ ਉਹ ਡੈਥ ਹੋ ਗਈ, ਉਹ ਮਰ ਗਿਆ ਹੋਵੇ ਉੱਧਰ ਪਿਆ ਸਾਹਮਣੇ।
ਵੀ ਚੜਾਈ ਕਰ ਗਿਆ ਕੰਮ ਹੈ।
ਹਾਂਜੀ ਚੜਾਈ ਕਰ ਗਿਆ।
ਤੇ ਬੱਚਾ ਸੀ ਮਗਰ?
ਹਾਂਜੀ ਬੱਚਾ ਸੀ।
ਠੀਕ ਆ। ਇਹ
ਉਹ ਬੱਚੇ ਨੂੰ ਤੁਹਾਨੂੰ ਪਤਾ ਆਮ ਹੀ ਦੁੱਧ ਦੱਧ ਲੋਕ ਘੱਟ ਪਿਆਉਂਦੇ, ਇੱਕ ਚਿੱਚੜ ਬਹੁਤਾ ਜ਼ਿਆਦਾ ਸੀ ਤੇ ਦਵਾਈ ਜੀ ਮਲ ਬੈਠਾ ਮੁੜ ਕੇ ਉਹਦੇ ਨਾਲ।
ਉਹ ਤਾਂ ਰਾਤੋਂ ਇੱਕ ਦੋ ਦਿਨਾਂ 'ਚ ਖਿੱਚ ਲੈਂਦਾ ਬੱਚੇ ਨੂੰ। ਤੇ ਕਿੰਨੇ ਦਿਨ ਦੱਸੇ ਹੋਏ ਸੂਈ ਨੂੰ?
ਹਾਂ ਉਹ ਸੈੱਟ ਨਹੀਂ ਹੋਇਆ ਮੁੜ ਕੇ। ਇਹਨੂੰ ਸੂਈ ਨੂੰ ਸੰਧੂ ਸਾਹਿਬ ਹੋਏ ਹੋਣਗੇ ਪੰਦਰਾਂ ਤੋਂ ਅਠਾਰਾਂ ਦਿਨ।
ਪੰਦਰਾਂ ਤੋਂ ਅਠਾਰਾਂ, ਸੂਆ ਦੂਜਾ ਹੋਊਗੀ ਤੇ ਵੀਹ ਤੋਂ ਪਲੱਸ ਹੀ ਆ।
ਹਾਂਜੀ ਦੂਜਾ ਸੂਆ ਵਾ, ਵੀਹ ਤੋਂ ਪਲੱਸ ਆ ਜੀ।
ਬਾਈ ਕਿਲੋ ਰਾਸਿਆਂ ਦੁੱਧ ਹੈਗਾ ਵੈੜ ਦੇ ਹਲੇ ਦੁੱਧ ਪੰਦਰਾਂ ਸੋਲਾਂ ਕਿਲੋ ਚੋ ਕੇ ਲਿਆਏ ਆਪਣੇ, ਚਾਰ ਪੰਜ ਦਿਨ ਹੋ ਗਏ ਆਈ ਨੂੰ।
ਠੀਕ ਆ। ਆ
ਹੁਣ ਦੁੱਧ ਕੰਡੇ ਵਾਲਾ ਜਿਹੜਾ ਬਾਈ ਕਿਲੋ।
ਬਾਈ ਕਿਲੋ।
ਹਾਂ
ਹਾਂਜੀ ਹਾਂਜੀ ਬਾਕੀ ਠੰਡੀ ਠੁੰਡੀ ਬੜੀ ਵੱਛੀ, ਜਿੱਦਾਂ ਮਰਜੀ ਇਹਨੂੰ ਕੋਈ ਗੱਲ ਹੀ ਨਹੀਂ ਚੋਈ ਜਾਵੇ।
ਲਓ ਵੀ ਕੰਡੇ ਵਾਲਾ ਜਿਹੜਾ ਦੋਸਤੋ ਬਾਈ ਕਿਲੋ ਦੁੱਧ ਆ, ਬਾਕੀ ਧੀਰੀ ਧੂਰੀ ਬਹੁਤ ਆ ਕਰਮਾਂ ਵਾਲੀ। ਇੱਧਰ ਕਰੋ ਚੈੱਕ, ਥਣ ਬਹੁਤ ਸੋਹਣਾ ਸਵਾਦੀ ਥਣ ਆ ਪੂਰਾ ਮੁੱਠੀ ਆ, ਤੇ ਪਾੜ ਵਾਲਾ ਚੱਡਾ ਵੇਖੋ ਤੁਸੀਂ,
ਫਿਰ ਕੀ ਆਂਦੇ ਹੁੰਦੇ ਵੀ ਪੀੜੀ ਦੇ ਪਾਵਿਆਂ ਵਾਂਗੂ ਅੱਡੋ ਅੱਡ ਥਣ ਲੱਗੇ ਹੁਣ।
ਹਾਂਜੀ,
ਫਾੜੀ ਵਾਲਾ, ਠੀਕ ਆ ਜੀ।
ਹਾਂਜੀ
ਨਾ ਮਤਲਬ ਐ ਫਿਰ ਸਵਾਨੇ ਦੀ ਆ ਕੋਈ
ਤੇ ਇੱਧਰ ਤੁਸੀਂ ਥਣ ਵੇਖੋ, ਤੇ ਕੰਪੈਕਟ ਜਿਹਾ ਆਰਡਰ ਆ, ਬਾਕੀ ਖੁੱਚਾਂ ਤੋਂ ਕਾਫੀ ਉੱਚਾ ਲੇਵਾ ਤੇ ਕੱਦ ਵੱਡਾ।
ਹਾਂਜੀ
ਕੱਦ ਵੱਡਾ, ਠੀਕ ਆ ਜੀ। ਤੇ ਬਾਕੀ ਕ੍ਰੋਸ ਬਰੀਡ ਦੇ ਵਿੱਚ ਹੀ ਆ ਗਈ ਆ, ਕੋਈ ਐਚ ਐਫ ਨਾਲ ਜਰਸੀ ਦਾ ਕ੍ਰੋਸ ਲਾ ਲੇ, ਠੀਕ ਆ।
ਹਾਂਜੀ, ਜਰਸੀ ਦਾ।
ਹਾਂਜੀ ਹਾਂਜੀ।
ਕੱਦ ਇੱਕ ਐਚ ਐਫ ਬਰੀਡ ਜਿੱਡਾ ਹੀ ਆ, ਬਾਕੀ ਨਸਲ ਬਰੀਡ ਦੀ ਗੱਲ ਕਰੀਏ ਵਿੱਚ ਮਿਕਸ ਅਪ ਆ।
ਬਾਕੀ ਜਰਸੀ 'ਚ ਜ਼ਿਆਦਾ।
ਬਾਕੀ ਗਿੰਦਰ ਜੂੜ ਜਾੜ ਪਾਉਣ ਦੀ ਲੋੜ ਤੇ ਨਹੀਂ,
ਲੋੜ ਹੀ ਨਹੀਂ ਸੰਧੂ ਸਾਹਿਬ, ਪਾ ਲਓ ਨਾ ਪਾ ਲਓ ਕੋਈ ਚੱਕਰ ਹੀ ਨਹੀਂ, ਪਾ ਵੀ ਲਈਦਾ ਉਸ ਤਰ੍ਹਾਂ, ਨਾ ਵੀ ਪਾਓ ਕੋਈ ਗੱਲ ਹੀ ਨਹੀਂ।
ਠੀਕ ਆ। ਲਿਆ ਲੈ ਵੀ ਗਿੰਦਰ ਖੋਲ ਕੇ ਤੋਰਦਾ ਵੀਰੇ। ਇਹ ਦੋਸਤੋ ਇਸ ਵਕਤ ਵੀਹ ਤੋਂ ਪਲੱਸ ਬਾਈ, ਵੀਹ ਬਾਈ ਦੇ ਦਰਮਿਆਨ ਮੰਨ ਕੇ ਕੋਈ ਵੀ ਭਰਾ ਆਪਣਾ ਸੌਦਾ ਕਰ ਲਿਆ ਜੇ। ਕ੍ਰੋਸ ਬਰੀਡ ਦੇ ਵਿੱਚ ਵਹਿੜ ਆ, ਤੋਂ ਗਰਮੀ ਦਾ ਸਾਰੇ ਭਰਾਵਾਂ ਨੂੰ ਪਤਾ ਵੀ ਜਿਹੜੀ ਕ੍ਰੋਸ ਬਰੀਡ ਆ, ਕੋਈ ਗਰਮੀ ਗੁਰਮੀ ਦਾ ਬੜਾ ਮਤਲਬ ਨਹੀਂ ਇਹਨੂੰ, ਠੀਕ ਆ ਜੀ। ਆਹ ਦੇਖੋ, ਸੋ ਹਾਈਟ ਕੱਦ ਵੱਡੀ ਆ, ਕੋਈ ਵੀ ਆਪਣਾ ਭਰਾ ਸੌਦਾ ਕਰਦਾ ਤੇ ਇੱਕ ਆਈਡੀਆ ਤੁਸੀਂ ਲਾ ਹੀ ਲੈਣਾ ਪਸ਼ੂ ਵੇਖ ਕੇ ਵੀ ਕੱਦ ਵੱਡਾ।
ਆ ਬੱਚੇ ਤੇ ਚਲੇ ਜਾ।
ਕੋਈ ਨਹੀਂ, ਬੱਚੇ ਤੇ ਲੈ ਚੱਲਿਆ ਜੇ। ਆਹ ਬੱਚਾ ਜੀ, ਬੱਚਾ ਐਕਸਪਾਇਰ ਹੋ ਗਿਆ ਸੀ ਇਹਦਾ ਕਿਤੇ ਕੱਲ, ਠੀਕ ਆ। ਸੋ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਹਾਂ,
ਠੰਡੀ ਠੁੰਡੀ ਤੇ ਬਹੁਤ ਜ਼ਿਆਦੀ ਹੈ ਉਦਾਂ ਮੋਟੀ।
ਤੋ ਹੈ ਠੰਡੀ ਧੀਰੀ ਆ, ਕਰਮਾਂ ਵਾਲੀ ਸੀਲ ਸਲਾਗਾ, ਠੀਕ ਆ ਜੀ।
ਚਵਾਈ ਚੋਈ ਬਹੁਤ ਜ਼ਿਆਦੀ ਸੰਧੂ ਸਾਹਿਬ।
ਠੀਕ ਹੈ ਜੀ, ਲਿਆ ਗਿੰਦਰ ਵੀਰ।
ਹਾਂਜੀ,
ਤੋ ਕੰਪੈਕਟ ਜਿਹਾ ਆਰਡਰ ਆ ਇਸ ਵੈੜ ਦਾ, ਠੀਕ ਆ ਜੀ। ਕੱਦ ਵੱਡਾ, ਕੰਪੈਕਟ ਆਰਡਰ ਦੇ ਵਿੱਚ ਆ, ਫਿਕਸ ਹਵਾਨਾ ਲੇਵਾ, ਚਵਾਈ ਚੰਗੀ ਆ। ਬਾਕੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਚਵਾਈ ਜਿਹੜੀ ਕਰਕੇ ਵੀ ਦਿਖਾ ਰਹੇ ਆ, ਠੀਕ ਹੈ ਜੀ, ਨਾਲ ਦੀ ਨਾਲ ਤੁਸੀਂ ਦੇਖ ਲਓਗੇ।
ਥਣ ਸੰਧੂ ਸਾਹਿਬ ਗੈਪ ਗੂਪ ਬਹੁਤ ਜ਼ਿਆਦਾ, ਅੱਡੋ ਅੱਡੀ ਥਣ।
ਠੀਕ ਆ ਗਿੰਦਰ, ਕੀ ਮੁੱਲ ਕੀ ਡਿਮਾਂਡ ਕਰਾਂਗੇ ਇਹਦੀ?
ਦੁੱਧ ਪੰਜੀ ਛੱਬੀ ਕਿਲੋ ਸੰਧੂ ਸਾਹਿਬ ਕੱਢ ਦੂਗੀ।
ਚਲੋ ਗਰਮੀ ਵੀ ਆ, ਬਾਕੀ ਚਲੋ ਵੈੜ ਵੱਡੀ ਆ, ਚਲੋ ਮੈਨੂੰ ਲੱਗਦਾ ਵੀ ਬਾਈ ਲੀਟਰ ਵੀ ਬਾਈ ਤੇਈ ਲੀਟਰ ਤੱਕ ਵੀ ਚਵਾ
ਹਾਂਜੀ ਹਾਂਜੀ,
ਵੀਰੇ
ਦੇ ਕਰਮ ਵਾਲੀ
ਆ ਬਹੁਤ ਇੰਨਾ ਬਹੁਤ।
ਬਾਈ ਤੇ ਹੁਣ ਹੈਗਾ ਕੰਡੇ ਵਾਲਾ ਦੁੱਧ,
ਆ।
ਹਾਂਜੀ ਹਾਂਜੀ,
ਪੰਜੀ ਕਿਲੋ ਦੁੱਧ ਵੱਛੀ ਦੇ ਦਾਂ, ਤੁਹਾਨੂੰ ਪਤਾ ਸੇਵਾ ਦਾ ਕਰੀ ਜਿੰਨਾ ਆਪਣੇ ਘਰੇ ਆ, ਦੋ ਟਾਈਮ ਤਿੰਨ ਟਾਈਮ ਭਲਾ ਰਹਿ ਕੇ ਕੋਈ ਤਸੱਲੀ ਕਰ।
ਹਾਂ, ਸੇਵਾ ਦਾ ਆ
ਅਬ ਉਸ ਤਰ੍ਹਾਂ ਵੈੜ ਤੇ ਅੱਸੀ ਪਚਾਸੀ ਹਜ਼ਾਰ ਰੁਪਏ ਦੀ, ਪਰ ਹੁਣ ਆਪਾਂ ਜਾਇਜ਼ ਕਰਕੇ ਦੇ ਦਾਂਗੇ।
ਆ
ਚਲੋ ਜਿਹੜਾ ਕੀ ਆਂਦੇ ਹੁੰਦੇ।
ਚਲੋ ਉਧਰੋਂ ਘਾਟਾ ਵਾਧਾ ਹੋ ਗਿਆ ਕੰਮ, ਬੱਚਾ ਜਿਹੜਾ ਐਕਸਪਾਇਰ ਹੋ ਗਿਆ ਹੈ।
ਹਾਂਜੀ, ਤੇ ਹੁਣ ਆਪਾਂ ਦੇ ਦਿਆਂਗੇ ਸੱਤਰ ਹਜ਼ਾਰ ਦੀ ਸੰਧੂ ਸਾਹਿਬ।
ਸੱਤਰ ਹਜ਼ਾਰ ਦੀ ਵਿੱਚੋਂ ਲੈਸ ਲੂਸ ਕੀ ਹੁੰਦੀ ਆ
ਹਾਂਜੀ, ਲੈਸ ਥੋੜਾ ਬਹੁਤਾ ਮਾਨਤਾਨ ਕਰ ਦਾਂਗੇ। ਮੈਂ ਤੇ ਪਹਿਲਾਂ ਸਾਰਾ ਕੋਈ ਛੱਡ ਕੇ ਫੇਰ ਹੀ ਦੱਸਿਆ, ਹਜ਼ਾਰ ਖੰਡ ਛੱਡ ਦਾਂਗੇ, ਕੋਈ ਨਹੀਂ।
ਯਾਰ ਛੱਡਦਾ ਵੀਰ ਜੀ, ਯਾਰ ਹੋਰ ਛੱਡਦਾ ਸੱਤਰ ਚ।
ਹੂੰ ਹਾਂ
ਸੱਤਰ ਚੋਂ? ਹਾਂ
ਦੁੱਧ ਵੀ ਬਾਈ ਕਿਲੋ ਆ ਵੀਰੇ।
ਹਾਂ, ਲਓ ਵੀ ਸੱਤਰ ਹਜ਼ਾਰ ਦੇ ਵਿੱਚੋਂ ਗਿੰਦਰ ਸਿੰਘ ਆਂਦਾ ਵੀ ਆਪਾਂ ਹਜ਼ਾਰ ਛੱਡ ਦਿਆਂਗੇ।
ਹੂੰ
ਕੋਈ ਵੀਰ ਮੇਰਾ ਕੋਈ ਨਹੀਂ ਫੋਨ ਲਾਵੇ।
ਹੂੰ ਬਾਕੀ ਆਪਾਂ ਉਹ ਕੰਮ ਨਹੀਂ ਵੀ ਜਿਹੜਾ।
ਆ ਬਾਕੀ ਪੀੜ ਦੇ ਪਾਵੇ ਆ ਕਰਮ ਵਾਲੀ ਦੇ ਥਣਕਾ ਦਾ ਵੇਖੋ ਵੀ ਚੌਂ ਕੋਠਾਂ ਤੇ ਵੇਖੋ ਤੁਸੀਂ, ਬਿਲਕੁਲ ਚੌਂ ਨੁਕਰਾਂ ਦੇ ਥਣ ਲਗਾ ਵਾ, ਬਹੁਤ ਵਧੀਆ ਨਖੇੜ, ਚੰਗਾ ਨਖੇੜ ਆ ਤੇ ਮੁੱਠੀ ਮੁੱਠੀ ਥਣ ਆ, ਠੀਕ ਆ।
ਹਾਂਜੀ ਹਾਂਜੀ, ਥਣ ਬਹੁਤ ਰੋਕ ਰੋਕ ਦਾ ਲੱਗਾ।
ਸੋ ਸੱਤਰ ਹਜ਼ਾਰ ਦੇ ਵਿੱਚੋਂ ਇੱਕ ਹਜ਼ਾਰ ਲੈਸ ਹੋ ਜਾਊਗੀ। ਇੱਧਰ ਗਿੰਦਰ ਸਾਈਡ ਨੰਬਰ ਤੇ ਇੱਕ ਡੱਬੀ ਬੱਚੀ ਆਪਣੇ ਕੋਲ ਖੜੀ ਇੱਧਰ, ਇਹ ਤੋਕੜ ਗੱਭਣ ਆ ਗਈ ਆ,
ਇਹ ਸੰਧੂ ਸਾਹਿਬ ਤਿੰਨਾਂ ਮਹੀਨਿਆਂ ਦੀ ਗੱਭਣ ਆਈ।
ਤਿੰਨ ਮਹੀਨਿਆਂ ਦੀ ਗੱਭਣ ਆ।
ਹਾਂਜੀ
ਧਾਰਾਂ ਕਿੰਨੀਆਂ ਤੇ ਥੱਲੇ ਦੁੱਧ ਕਿੰਨਾ?
ਹਾਂਜੀ, ਦੁੱਧ ਸੰਧੂ ਸਾਹਿਬ ਇਹਦੇ ਥੱਲੇ ਹੋਊਗਾ ਕੋਈ ਅੱਠ ਸਾਢੇ ਅੱਠ ਲੀਟਰ ਇੰਨਾ ਹੋਊ ਦੋਵਾਂ ਟਾਈਮਾਂ ਦਾ।
ਦੁੱਧ ਕਿੰਨਾ? ਠੀਕ ਆ, ਅੱਠ ਸਾਢੇ ਅੱਠ ਲੀਟਰ ਦੁੱਧ।
ਚੈੱਕ ਪਾਸ ਆਪਦੀ, ਜਿਹੜੇ ਵੀ ਕੋਈ ਤਸੱਲੀ ਕਰਾ ਕੇ ਖੜ ਸਕਦਾ।
ਠੀਕ ਆ, ਸਾਢੇ ਤਿੰਨਾਂ ਦੀ,
ਨਹੀਂ, ਤਿੰਨਾਂ ਮਹੀਨੇ ਦੀ।
ਪੂਰੇ ਤਿੰਨਾਂ ਦੀ।
ਹਾਂਜੀ,
ਲਓ ਵੀ
ਇਹ ਤਿੰਨਾਂ ਮਹੀਨਿਆਂ ਦੀ ਰਾਸਿਆਂ, ਦੁੱਧ ਦੇ ਥੱਲੇ ਅੱਠ ਕਿਲੋ ਕੰਡੇ ਵਾਲਾ ਵਾ ਦੁੱਧ ਹੈਗਾ ਸਾਢੇ ਅੱਠ, ਜਿਹੜਾ ਆਪਾਂ ਜਿਹੜਾ ਚਵਾ ਕੇ ਦੇਣਾ ਸਾਢੇ ਅੱਠ ਦਵਾਂਗੇ ਇੱਥੇ।
ਆ ਆ ਠੀਕ ਆ।
ਜੇ ਆਨਲਾਈਨ ਕੋਈ ਖੜਦਾ ਤੇ ਆਪਾਂ ਅੱਠ ਦਵਾਂਗੇ।
ਲਓ ਵੀ ਠੀਕ ਆ ਜੀ।
ਹਾਂਜੀ,
ਸੋ ਅੱਠ ਲੀਟਰ ਆਨਲਾਈਨ ਕੋਈ ਇੱਥੇ ਆਣ ਕੇ ਤਸੱਲੀ ਕਰਦਾ ਤੇ ਸਾਢੇ ਅੱਠ ਲੀਟਰ ਹੀ ਗਿੰਦਰਾਂ ਦਾ ਵੀ ਚਵਾ ਦਿਆਂਗੇ, ਠੀਕ ਆ ਜੀ।
ਅੱਠ ਲੀਟਰ ਦੀ ਆਪਣੀ ਫੁੱਲ ਗਾਰੰਟੀ ਆ।
ਸੋ ਇਹ ਵੀ ਗਿੰਦਰ ਖੋਲ ਲਾ ਵੀਰ, ਕੱਦ ਵੱਡਾ ਦੋਸਤੋ ਇਸ ਵੈੜ ਦਾ। ਅੱਗੇ ਫਿਰ ਕਿੰਨਵੇਂ ਸੂਬੇ ਤੀਜੇ ਦੀ ਗੱਭਣ?
ਹਾਂਜੀ, ਤੀਜੇ ਦੀ ਗੱਭਣ।
ਲਓ ਵੀ ਤੀਜੇ ਦੀ ਅੱਗੇ ਗੱਭਣ, ਤਿੰਨ ਮਹੀਨੇ ਕੰਪਲੀਟ ਆ, ਕੋਈ ਭਰਾ ਆਪਦੀ ਚੈੱਕ ਕਰਾ ਕੇ ਵੀ ਲੈ ਕੇ ਜਾ ਸਕਦਾ। ਬਾਕੀ ਥਣ ਪੂਰੇ ਓਕੇ ਚਾਰੇ, ਠੀਕ ਆ। ਸੋ ਆਹ ਤੋਰਾ ਤੁਸੀਂ ਵੇਖ ਸਕਦੇ ਜੇ, ਕੱਦ ਤਕਰੀਬਨ ਵੱਡੀਆਂ ਵਹਿੜਾਂ ਦੇ ਵਿੱਚ ਹੀ ਆ, ਰੰਗ ਪ੍ਰਿੰਟ ਬਿਲਕੁਲ ਡੱਬੇ ਡੱਬ ਨੇ, ਠੀਕ ਆ ਜੀ, ਵਾਈਟ ਤੇ ਬਲੈਕ ਮੋਟੇ ਡੱਬ ਨੇ। ਸੋ ਬਾਕੀ ਚਵਾਈ ਚਾਰੇ ਥਣ ਚੰਗੇ ਆ, ਕੋਈ ਕਿਸੇ ਪਾਸੇ ਕੋਈ ਫਾਲਟ ਨਹੀਂ ਤੇ ਨਾ ਹੀ ਕੋਈ ਬਾਤ ਘੱਟ। ਅੱਠ ਸਾਢੇ ਅੱਠ ਲੀਟਰ ਤੇ ਕੋਈ ਭਰਾ ਸੌਦਾ ਕਰ ਲੇ, ਤਿੰਨਾਂ ਮਹੀਨਿਆਂ ਦੀ ਗੱਭਣਾ ਵੈੜ, ਗਾਂ ਤੀਜੇ ਸੂਬੇ ਦੀ। ਫੇਸ ਕੁਆਲਿਟੀ ਮੂੰਹ ਮੱਥਾ ਤੁਹਾਨੂੰ ਇੱਕ ਵਾਰੀ ਦਿਖਾ ਦਿੰਦੇ ਆਪਾਂ, ਆਹ ਦੇਖੋ।
ਥੋੜਾ ਇੱਥੋਂ ਘੁਮਾ ਦਿੰਦੇ ਹਾਂ।
ਹੂੰ ਠੀਕ ਹੈ, ਠੀਕ ਆ ਕਿੱਧਰ ਹੈ ਸੀਲ ਸੂਲ ਆ ਕਿੱਧਰ ਪੂਰੀ ਥੱਲਿਓਂ?
ਸੀਲ ਸੰਧੂ ਸਾਹਿਬ ਬਹੁਤ ਜ਼ਿਆਦੀ, ਜਿੱਥੇ ਮਰਜ਼ੀ ਬਹਿ ਕੇ ਚੋਈ ਚੱਲੋ, ਕੋਈ ਗੱਲ ਹੀ ਨਹੀਂ।
ਠੀਕ ਹਾਂ, ਕੋਈ ਸੱਜਰ ਸੁੱਜਰ ਦਾ ਕੋਈ ਦੁੱਧ ਵੇਰਵਾ ਮਿਲਿਆ ਹੋਵੇ ਭਰਾਵਾਂ ਤੋਂ ਕੋਈ ਪਿੱਛੋਂ?
ਵੇਰਵਾ ਸੰਧੂ ਸਾਹਿਬ ਉਹ ਤੇ ਸੱਜਰ ਆਂਦੇ ਸੀ ਵੀ ਉਦੋਂ ਦੁੱਧ ਚਲੋ ਚੋਇਆ ਵਾ ਇਹਦੇ ਥੱਲੇ ਪੰਜੀ ਛੱਬੀ ਲੀਟਰ ਹੋਣਾ, ਆਪਾਂ ਨੂੰ ਤੇ ਪਤਾ ਨਹੀਂ ਵੱਡੀ ਵੀਹ ਕਿਲੋ ਤੇ ਦਿੱਤਾ ਹੀ ਹੋਊ।
ਚਲੋ ਵੀਹ ਕੁ ਲੀਟਰ ਤਾਂ ਐਡੇ ਵੈੜ ਨੂੰ ਆਂਦਾ ਕੁਛ ਨਹੀਂ ਹਨਾ। ਤੇ ਬਾਕੀ ਚਲੋ ਕੋਈ ਹੁਣ ਤਾਂ ਤਿੰਨਾਂ ਮਹੀਨਿਆਂ ਦੀ ਕੋਈ ਬਣੀ ਸੌਰੀ ਵੀ ਕੋਈ ਨਾ ਕੋਈ ਹੋ ਸਕਦਾ ਦੋ ਤਿੰਨ ਮਹੀਨੇ ਲੇਟ ਹੀ ਹੋਵੇ।
ਹਾਂਜੀ ਆਹੋ, ਕਾਰਨ ਕਈ ਯਾਰ ਲਾ ਲਓ, ਚਲੋ ਮਾੜਾ ਤੇ ਮੈਂ ਨਹੀਂ ਆਂਦਾ, ਡਾਕਟਰ ਮਾੜਾ ਪੈ ਜੇ, ਕੋਈ ਸਾਹਣ ਮਾੜਾ ਪੈ ਜੇ ਤੇ ਨਹੀਂ ਡੰਗਰ ਖਲਾਉਂਦਾ ਫੇਰ ਚਲੋ ਕਈ ਯਾਰ ਕਈ ਯਾਰ ਦੱਬਾ ਹੀ ਮਾਰ ਜਾਂਦਾ ਉਹ।
ਹਾਂ ਹਾਂ, ਕਈ ਵਾਰ ਰਿਪੀਟ ਵੀ ਹੋ ਸਕਦਾ ਪਸ਼ੂ ਇੱਕ ਦੋ ਵਾਰੀ ਦੱਬਾ ਮਾਰ ਜਾਂਦਾ ਕਈ ਵਾਰ, ਛਮਾਈ ਛਮਾਈ ਕਈ ਵਾਰ ਸਾਲ ਵੀ ਚਲੋ ਇੰਨਾ ਲੰਮਾ ਸਮਾਂ ਨਹੀਂਗਾ, ਪਰ ਹੋ ਸਕਦਾ ਕੋਈ ਦੋ ਛੇ ਪੰਜ ਚਾਰ ਛੇ ਮਹੀਨੇ ਲੇਟ ਹੀ ਬਣੀ ਹੋਵੇ।
ਹਾਂਜੀ, ਆਹ ਗੱਲ ਆ ਨਾ। ਹਾਂਜੀ ਹਾਂਜੀ, ਇਹੋ ਗੱਲ ਆ।
ਤੇ ਫਿਲਹਾਲ ਅੱਜ ਦੋ ਸੌ ਤਿੰਨ ਮਹੀਨੇ ਦੀ ਗੱਭ ਤੇ ਅੱਠ ਸਾਢੇ ਅੱਠ ਕਿਲੋ ਦੁੱਧ, ਉਸ ਹਿਸਾਬ ਵੰਡ ਨਾਲ ਤੁਸੀਂ ਸੌਦਾ ਲਾ ਲਿਆ ਜੇ। ਤੇ ਕਿੰਨਾ ਮੁੱਲ ਰਹੂਗਾ ਇਹਦਾ?
ਹੂੰ ਇਹ ਸੰਧੂ ਸਾਹਿਬ ਉੜਦੀਆਂ ਵਾਲੇ ਕਰਨੇ ਅੱਜ ਮੁੱਲ, ਤੁਹਾਨੂੰ ਪਹਿਲਾਂ ਦੱਸਿਆ, ਉੜਦੀਆਂ ਵਾਲੇ ਕਰਨੇ ਮੁੱਲ, ਭਾਵੇਂ ਪੰਜਾਹ ਪਚਵੰਜਾ ਕਰਾਈ ਜਾਣ, ਪੰਤਾਲੀ ਹਜ਼ਾਰ ਦੀ ਦੇ ਦਾਂਗੇ ਵੱਛੀ।
ਹਾਂ, ਉੱਠਦੀਆਂ ਵਾਲੇ ਕਰ ਦਈਏ ਕਿ ਆ। ਬਿਲਕੁਲ ਬਿਲਕੁਲ, ਚਲੋ ਕੋਈ ਲੋੜਵੰਦ ਭਰਾ ਆਪਣਾ। ਹਾਂ, ਪੰਤਾਲੀ ਦੀ, ਹਜੇ ਵੀ ਪੰਤਾਲੀ ਦੀਆਂ ਗੱਲਾਂ ਕਰਦਾ ਗਿੰਦਰਾ, ਲਾ ਦੇ ਥੱਲੇ ਥੋੜਾ ਜਿਹਾ ਹੈ
ਹਾਂ, ਵੱਛੀ ਥੱਲੇ ਲਾਇਆ ਧੱਕਾ ਹੋ ਜਾਊਗਾ ਜੋ।
ਤੁਸੀਂ ਕਹਿੰਦੇ ਵੀਰ ਕਿੰਨੇ ਦੇ?
ਨਹੀਂ ਕਰਦੀਆਂ ਮਾਨਤਾਨ। ਚਲ ਵੱਛੀ ਚੰਗੀ ਆ, ਵੈੜ ਚੰਗੀ ਆ, ਗਾਂ ਚਲੋ ਕੋਈ ਭਰਾ
ਚੱਲ ਹੋਰ ਤਰਤਾਲੀ ਹਜ਼ਾਰ ਦੀ ਦੇ ਦਾਂਗੇ ਐਂਡ ਹੀ।
ਅੱਗੇ ਲਾਹ ਖੱਟ ਲਊਗਾ।
ਇਹ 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 ਤੋਂ ਔਖਾ ਜੋ ਮੁੜ ਕੇ ਕੰਮ।
ਤਰਤਾਲੀ, ਲਓ ਵੀ ਇਹ ਤਰਤਾਲੀ ਹਜ਼ਾਰ ਦੀ ਗਿੰਦਰਾਂ ਦਾ ਵੀ ਵੱਛੀ ਦੇਣੀ ਆ।
ਹਾਂ, ਵੱਛੀ ਬਹੁਤ ਚੰਗੀ ਵੱਛੀ, ਅੱਸੀ ਪਚਾਸੀ ਹਜ਼ਾਰ ਦੀ ਵਿਕਣੀ
ਬਾਕੀ ਸੋਹਣੀ ਬੜੇ ਟਿਕਾਣੇ ਤੇ, ਜਿਵੇਂ ਆਪਾਂ ਗੱਲ ਕਰਦੇ ਹਾਂ, ਤਿੰਨ ਮਹੀਨੇ ਤੇ ਸੱਤਾਂ ਪੂਰੇ ਸਿਆਲ ਦੇ ਵਿੱਚ ਸੁੰਦੀ ਆ।
ਸਿਆਲ ਚ।
ਹਾਂਜੀ ਹਾਂਜੀ, ਆਖਿਆ ਮਤਲਬ
ਅੱਸੂ ਚ ਸੂਣੀ ਜਾ ਕੇ, ਅੱਸੂ ਚ
ਹਾਂ,
ਠੰਡੀ ਰੁੱਤ ਚ ਸੂਣੀ, ਅੱਸੀ
ਸੂਣੀ ਆ, ਅੱਸੂ
ਆ ਸੂਚ
ਹਜ਼ਾਰ ਦੀ ਅੱਸੀ ਜਿਹਨੂੰ ਮਰਜ਼ੀ ਵੇਚ ਲੈ।
ਜੇ ਚ ਉਦੋਂ ਅੱਸੀ ਪਚਾਸੀ ਹਜ਼ਾਰ ਦੀ ਵੱਛੀ ਵਿਕਣੀ।
ਆ, ਤਿਆਰੀਆਂ ਤੇ ਆ ਗਈ, ਆਵਾਂ ਧਾਵਾਂ ਤੇ ਆਈ ਤੇ ਪਤਾ ਹੀ ਆ ਹਨਾ ਫਿਰ।
ਉਹ ਤੇ ਆਪਾਂ ਚੱਲ ਆਨੇ ਆ ਵੀ ਜੇ ਭਾ ਪੜਤੇ ਨਾ ਆਈ ਆ ਤੇ ਤੋਰ ਕੇ ਪਰਾਂ, ਆਪਾਂ ਇਹ
ਹਾਂਜੀ
ਚਲੋ ਠੀਕ ਆ।
ਕਿਹੜੀ ਸਾਂਭਣੀ ਆ ਕਿ ਨਹੀਂ ਜਿਹੜੀ ਗੱਲ, ਹਜ਼ਾਰ ਦੋ ਹਜ਼ਾਰ ਦੀ
ਲਓ ਵੀ ਇਹ ਦੋ ਸੌ ਤਰਤਾਲੀ ਹਜ਼ਾਰ ਦੀ ਮਿਲ ਜੂਗੀ, ਠੀਕ ਆ ਜੀ। ਬਾਕੀ ਬੱਚੀ ਪਸੰਦ ਆਊਗੀ ਤੁਹਾਨੂੰ, ਠੀਕ ਆ ਜੀ, ਵੱਡੀ ਆ। ਇੱਕ ਇੱਧਰ ਹੋਰ ਆਪਾਂ ਤੁਹਾਨੂੰ ਕ੍ਰੋਸ ਬਰੀਡ ਦੇ ਵਿੱਚ ਵੈੜ ਦਿਖਾ ਦਿੰਨੇ ਆ, ਜਰਸੀ। ਇਹ ਗਿੰਦਰ ਤੋਕੜ ਗੱਭਣ?
ਜਰਸੀ ਕ੍ਰੋਸ।
ਹਾਂਜੀ, ਇਹ ਸਾਢੇ ਚੌ ਮਹੀਨੇ ਦੀ ਗੱਭਣ ਆ ਜੀ।
ਇਹ ਕਿੰਨੇ ਮਹੀਨਿਆਂ ਦੀ ਗੱਭ? ਚੌਂ ਮਹੀਨਿਆਂ ਦੀ ਗੱਭ, ਇਹਦੇ ਥੱਲੇ ਦੁੱਧ
ਹਾਂਜੀ, ਦੁੱਧ ਸੰਧੂ ਸਾਹਿਬ ਇਹਦੇ ਥੱਲੇ ਹੈਗਾ ਜੀ ਸੱਤ ਅੱਠ ਕਿਲੋ, ਪਰ ਹੁਣ ਨਹੀਂ ਸੱਤ ਅੱਠ ਕਿਲੋ ਹੈਗਾ, ਹੁਣ ਇਹਦੇ ਥੱਲੇ ਤਿੰਨ ਹੋਵੇ ਚਾਰ ਹੋਵੇ ਇੰਨਾ ਕੁ ਆ।
ਅੱਠ ਸੱਤ ਕਿਲੋ। ਅੱਛਾ ਜੀ।
ਕਾਰਨ ਕੀ ਆ ਵੀ ਇਹ ਉੱਥੇ ਵਧੀਆ ਮਿਲੀ ਗਈ, ਇੱਥੇ ਆਣ ਕੇ ਆਪਣੇ ਤੋਂ ਚਾਹੇ ਨਵੇਂ ਥਾਂ ਦਾ ਕਰ ਲਓ, ਚਾਹੇ ਵੱਛੀ ਵੁੱਛੀ ਲਾ ਲਈ ਉਹਨਾਂ, ਕੋਈ ਹਲਟ ਪੈ ਗਿਆ ਇਹਨੂੰ, ਤਾਂ ਇੱਥੇ ਆਪਾਂ ਤਿੰਨ ਕਿਲੋ ਚਵਾਵਾਂਗੇ ਤੇ ਆਪਣੇ ਤੋਂ ਮਾੜੀ ਜੀ ਹਿਲਦੀ ਹੀ ਵੱਛੀ ਇਹ।
ਹੂੰ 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 ਹੁਣ ਆਪਾਂ ਤਿੰਨ ਚਵਾਵਾਂਗੇ ਕਿ ਚਾਰ ਵੀਰੇ? ਤਿੰਨ ਕਿਲੋ।
ਹੁਣ ਵਧੀਆ ਕੋਈ ਚੱਕਰ ਨਹੀਂ, ਇਸ ਤਰ੍ਹਾਂ ਇਹਨੂੰ ਬਹਿ ਕੇ
ਹਿਲ ਜੁਲ ਕਰਦੀ ਚੋਣ ਲੱਗਿਆ।
ਪਰ ਇਹ ਲੱਤਾਂ ਛੜਾ ਨਹੀਂ ਮਾਰਦੀ ਰਾਸਿਆ, ਜਦੋਂ ਜੂੜ ਪਾ ਲਈਏ ਇੱਕ ਮਤਲਬ ਹਿੱਲੀ ਆਦਤ ਜੀ ਪਈ ਜਿੱਦਾਂ ਡੰਗਰ ਨੂੰ ਨਾ
ਹਾਂ
ਧਾਰਾ ਮਰਾ ਕੇ
ਹਾਂ
ਏਦਾਂ।
ਵਿਖਾ ਦਾਂਗੇ ਆਪਾਂ,
ਹਾਂਜੀ,
ਕੋਈ ਗੱਲ ਨਹੀਂ,
ਪਰ ਆਪਣਾ ਇਹ ਅਸੂਲ ਆ ਵੀ ਜਿਹੜੀ ਗੱਲ ਹੈਗੀ ਉਹ ਦੱਸਣੀ ਸੱਚੀ।
ਮੈਂ ਸਹੀ ਗੱਲ ਆ ਵੀ ਦੂਰੋਂ ਨੇੜਿਓਂ ਕੋਈ ਸੱਜਣ ਆ ਜੇ, ਬਾਅਦ 'ਚ ਇੱਥੇ ਆ ਕੇ ਇੰਨੀ ਕੁ ਗੱਲ ਤੋਂ ਰਹਿ ਜੇ ਕੰਮ ਤੇ ਮਾੜੀ ਗੱਲ ਆ।
ਧਾਰਾ ਮਾਰਦੇ। ਹਾਂ, ਇੱਕ ਥੋੜਾ ਜਿਹਾ ਇੱਧਰਲਾ ਥਣ ਜਿਹੜਾ ਨਾ ਇਹਦਾ, ਉਹ ਮਾੜੀ ਜਿਹੀ ਹਵਾ ਭਰਦਾ ਮਗਰਲਾ ਬਹਿਣੀ ਵੱਲ ਦਾ।
ਆਹ ਮਗਰਲਾ ਹਨਾ, ਬਹਿਣੀ ਵਾਲਾ ਮਗਰਲਾ।
ਹਾਂਜੀ
ਸੋ ਬਹਿਣੀ ਵਾਲਾ ਮਗਰਲਾ ਥਾਂ ਦੋਸਤੋ ਮਾੜੀ ਹਵਾ ਜੀ ਭਰਦਾ, ਠੀਕ ਆ।
ਹਾਂ ਹਾਂਜੀ ਹਾਂਜੀ
ਤੇ ਵੱਛੀ ਮਿਲ ਜਾਇਜ਼ ਜਾਊਗੀ, ਤਿੰਨ ਕਿਲੋ ਧਾਰਾਂ ਨੇ। ਕੋਈ ਭਰਾ ਮਾੜੀ ਮੋੜ ਕੋਈ ਦਾਣਾ ਫੱਕਾ ਕੋਈ ਚੰਗੀ ਖੇਚਲ ਕਰੀਗਾ, ਹੋ ਸਕਦਾ ਚਾਰ ਦਾ ਪੰਜ ਵੀ ਚਵਾ ਜੇ।
ਹੂੰ ਹੂੰ
ਫਿਲਹਾਲ ਜਿਹੜਾ ਹੁਣ ਮੌਕੇ ਤੇ ਚਵਾ ਦੇਣਾ ਉਹ ਤਿੰਨ ਕਿਲੋ ਦੁੱਧ ਤੇ ਚੌਂ ਮਹੀਨਿਆਂ ਦੀ ਗੱਭਣ ਚੈੱਕ ਪਾਸ। ਵੱਛੀ ਜਰਸੀ ਦੇ ਵਿੱਚ ਕ੍ਰੋਸ ਹੀ ਆ ਜਾਂਦੀ ਆ। ਗਾਂ ਹੁਣ ਪਹਿਲਾ ਸੂਆ, ਗਾਂ ਦੂਜੇ ਦੀ ਗੱਭਣ ਹੈ।
ਹਾਂਜੀ, ਗਾਂ ਪਹਿਲਾ ਗਾਂ ਦੂਜੇ ਦੀ ਗੱਭਣ ਜੀ।
ਲਓ ਵੀ ਅੱਗੇ ਦੂਜੇ ਦੀ ਗੱਭਣ ਆ, ਠੀਕ ਆ ਜੀ।
ਹਾਂਜੀ।
ਤਕਰੀਬਨ ਪੰਜ ਕੁ ਮਹੀਨੇ ਦਾ ਸਮਾਂ ਅੱਗੇ ਬਾਕੀ ਆ, ਚੌਂ ਮਹੀਨਿਆਂ ਦੀ ਇਹ ਗੱਭਣ ਆ, ਠੀਕ ਆ।
ਹੂੰ
ਤੇ ਮੀਡੀਅਮ ਹਾਈਟ ਦੇ ਵਿੱਚ ਖੋਲ ਕੇ ਤੁਹਾਨੂੰ ਤੋੜ ਕੇ ਦਿਖਾ ਦਿੰਦੇ ਆ। ਬਾਕੀ ਜੋ ਮੋਟੇ ਤੌਰ ਤੇ ਵੇਰਵਾ ਤੁਹਾਨੂੰ ਦੱਸ ਹੀ ਦਿੱਤਾ, ਠੀਕ ਆ ਜੀ। ਮਾੜਾ ਜਿਹਾ ਕਹਿਣਾ ਜੂੜ ਜਾਂ ਵੰਗਾ ਪਾਇਆ, ਮਾੜਾ ਜਿਹਾ ਕੋਈ ਲੱਤ ਲਾਉਂਦੀ ਰਹਿੰਦੀ ਆ, ਉਹ ਤੁਹਾਨੂੰ ਆਪਾਂ ਵਿੱਚ ਦਿਖਾ ਦਿਆਂਗੇ।
ਜੂੜ ਪਾਉਣ ਲੱਗੇ ਨੀ ਸੰਧੂ ਸਾਹਿਬ ਕੁਛ ਵੀ ਜਾਂਦੀ ਏਦਾਂ ਜੂੜ ਇੱਥੇ ਥੱਲੇ ਪੈਣਾ ਤੇ ਗਿੱਟਿਆਂ ਨੂੰ ਪਾ ਦਈਦਾ ਥੋੜੀ।
ਅੱਛਾ ਅੱਛਾ ਠੀਕ ਆ।
ਕਾਰਨ ਕੀ ਆ ਵੀ ਬਿਲਕੁਲ ਨਹੀਂ ਨਾ ਹਿਲਾਉਣੇ ਚਾਹੁੰਦੇ ਆਪਾਂ, ਫਿਰ ਪਹਾੜਾ ਥੋੜਾ ਜਿਹਾ ਪੱਠਾ ਡੱਕਾ ਵੱਧ ਪਾ ਕੇ ਤੇ ਵਿੱਚ ਰਲਾ ਕੇ ਤੋ ਵੀ ਆਟਾ ਰਲਾ ਦੋ, ਚੋਕਰ ਲਾ ਦੋ, ਕੋਈ ਵੀ, ਫੇਰ ਨਹੀਂ ਹਿਲਦੀ ਬਿਲਕੁਲ।
ਆਹ ਹਾਂ ਠੀਕ ਆ ਠੀਕ ਆ ਠੀਕ ਆ।
ਹਾਂਜੀ, ਥਣ ਥੁਣ ਬਹੁਤ ਵਧੀਆ ਤਰ੍ਹਾਂ ਆ। ਇਧਰਲੇ ਬੰਨੇ ਵਾਲਾ ਜਿਹੜਾ ਮਗਰਲਾ ਥਣ ਉਹ ਉਹ ਹਵਾ ਭਰਦਾ।
ਆ ਬਿਲਕੁਲ ਮਗਰਲਾ ਬਹਿਣੀ ਵਾਲਾ ਹੈ, ਠੀਕ ਆ ਜੀ।
ਹਾਂਜੀ ਆ।
ਠੀਕ ਆ। ਗਿੰਦਰ ਕੀ ਲੈਣ ਦੇਣਾ, ਕੀ ਮੁੱਲ ਹੋਊਗਾ?
ਲੈਣ ਦੇਣ ਸੰਧੂ ਸਾਹਿਬ ਇਹਦਾ ਭਾਵੇਂ ਤੇ ਜਿੰਨਾ ਮਰਜ਼ੀ ਮੰਗੀ ਜਾਈਏ, ਤੀਹ ਹਜ਼ਾਰ ਮੰਗੀ ਜਾਈਏ, ਪੈਂਤੀ ਹਜ਼ਾਰ ਮੰਗੀ ਜਾਈਏ, ਪੰਜੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਅੱਛਾ ਪੰਜ।
ਉਹ ਚੋਂ ਵੀ ਛੋੜ ਛੱਪਾ ਕਰ
ਉਦਾਂ ਜੇ ਆਹ ਕਰਤੂਤਾਂ ਨਾ ਕਰਦੀ ਹੁੰਦੀ ਫਿਰ ਪੈਂਤੀ ਦੀ ਵੱਛੀ ਵੇਚ ਦਿੰਦੇ।
ਆ ਚਲੋ ਗੱਭਣ ਤੋਕੜ ਸੀਗੀ।
ਹਾਂ, ਕਿਉਂਕਿ ਚਲੋ ਹਾਂਜੀ,
ਹਾਂ ਚਲੋ ਥੋੜਾ ਬਹੁਤਾ ਲੇਸ ਆਪਾਂ ਨੂੰ ਪਤਾ ਵੀ ਮਾਲ ਦੱਸ ਕੇ ਦੇਣਾ, ਬਸ ਥੋੜੀ ਬਹੁਤੀ ਲੇਸ ਵੀ ਲੱਗਣੀ ਆ।
ਬਸ ਬਸ ਹਾਂਜੀ,
ਲਓ ਵੀ ਇਹ ਪੱਚੀ ਹਜ਼ਾਰ ਦੀ ਆ, ਬਾਕੀ ਆਏ ਗਏ ਵੀਰ ਦਾ ਚਲੋ ਕਹਿ ਕਵਾ ਕੇ ਜਿੰਨਾ ਕੁ ਵਿੱਚੋਂ ਗੁੰਜਾਇਸ਼ ਹੋਈ ਮੌਕੇ ਤੇ ਵੇਖ ਲਿਆ ਜੇ, ਮਾਨ ਤੁਹਾਨੂੰ ਜੋ ਵੀ ਬਣਦਾ ਸਰਦਾ ਉਹ ਮੌਕੇ ਤੇ ਹੋ ਜਾਊਗਾ, ਠੀਕ ਆ।
ਜ਼ਰੂਰ ਮਾਨਤਾਨ ਹੋਊਗਾ ਸੰਧੂ ਸਾਹਿਬ। ਹਾਂਜੀ ਆ
ਇੱਕ ਮੱਝ ਤੁਹਾਨੂੰ ਅੱਗੇ ਦਿਖਾ ਦਿੰਨੇ ਆ। ਤਕਰੀਬਨ ਤੁਸੀਂ ਵੇਖ ਲਓ ਮੱਝ ਕਰਮ ਵਾਲੀ ਗੱਭਣੀ ਆ, ਤਿਆਰੀ ਦੇ ਉੱਤੇ ਹੀ ਆ ਗਿੰਦਰ ਤਕਰੀਬਨ।
ਹਾਂਜੀ, ਕੋਈ ਲੈ ਜਾਊ ਅਜੇ ਦੋ ਚਾਰ ਦਿਨ।
ਲਓ ਵੀ ਹਜੇ ਵੀ ਦੋ ਚਾਰ ਕੁ ਦਿਨ ਦਾ ਸਮਾਂ ਹਜੇ ਪਿਆ ਹੀ ਆ, ਬਾਕੀ ਸਾਹਮਣੇ ਆ ਤੁਹਾਡੇ, ਠੀਕ ਆ ਜੀ।
ਹਾਂਜੀ, ਬਾਕੀ ਬਣ ਚੰਗੀ ਜਾਊਗੀ ਅਜੇ ਤੇ ਸੰਧੂ ਸਾਹਿਬ ਸ਼ਾਇਦ ਜਿਹੀ ਆਉਂਦਾ, ਕੱਲ ਹੀ ਆਈ ਆਪਣੇ ਤੋਂ ਤੇ।
ਹਾਂ ਸੋ ਢਾਂਚਾ ਢੂੰਚਾ ਪੂਰੀ ਤਸੱਲੀ ਨਾਲ ਦਿਖਾਵਾਂਗੇ ਤੁਹਾਨੂੰ।
ਹਾਂਜੀ,
ਇੱਕ ਸਾਰ ਪੱਧਰ ਲੇਵਾ, ਬੈਕ ਸਾਈਡ ਤੋਂ ਮਾਰੋ ਝਾਤ, ਠੀਕ ਆ ਜੀ।
ਕੋਈ ਬਾਈ ਨਹੀਂ ਕੁਛ ਨਹੀਂ।
ਕੋਈ ਬਾਈ ਦਾ ਕੋਈ ਨੱਕਾ ਨੁੱਕਾ ਨਹੀਂ ਭੰਨਦੀ ਕਰਮ ਵਾਲੀ, ਤੇ ਖੋਲ ਕੇ ਤੁਹਾਨੂੰ ਤੋੜ ਕੇ ਦਿਖਾ ਦੇਣਾ। ਗਿੰਦਰ ਸੂਆ ਗਿਣਵਾ ਫਿਰ
ਸੂਆ ਸੰਧੂ ਸਾਹਿਬ ਚੌਥਾ ਹੋਊਗਾ ਉਹਦੇ ਤੀਜੀ ਆਖੀ ਜਾਂਦੇ ਸੀ ਪਰ।
ਚੌਥਾ ਹੋਊਗਾ।
ਹਾਂਜੀ, ਦੰਦ ਦੁੰਦ ਬਾਕੀ ਓਕੇ, ਕੋਈ ਉਹ ਨਹੀਂ।
ਦੰਦ ਦੰਦ ਦੁੰਦ ਪੂਰੇ ਓਕੇ ਰਿਪੋਰਟਾਂ ਲੈ ਵਿਖਾ ਦੇ ਭਰਾ।
ਲਓ ਸੰਧੂ ਸਾਹਿਬ, ਕੋਈ ਹਿਲਦਾ ਵੀ ਨਹੀਂ, ਕੋਈ ਵਿੰਗਾ ਟੇਢਾ ਵੀ ਨਹੀਂ।
ਲੈ ਆ ਨਹੀਂ ਨਹੀਂ, ਹੁਣ ਐ ਜਾਣ ਕੇ ਪੁੱਟਦੀ ਹੈ ਪਲਾਸ ਨਾਲ, ਉਹ ਤਾਂ ਗੱਲ ਵੱਖਰੀ ਆ, ਉਹ ਉਸ ਤਰ੍ਹਾਂ ਦਾ ਕੋਈ ਗੱਲਬਾਤ ਨਹੀਂ।
ਇੱਧਰ ਹਿਲੋ ਲੈ, ਆਪਾਂ
ਇਹ ਦੁੱਧ ਪੀਣ ਨੂੰ ਬਹੁਤ ਜਾਇਜ਼ ਆ, ਟੋਕਰਾਂ ਵਾਲਾ ਭਾਅ।
ਆਪਾਂ ਕੰਮ ਪੱਕੇ ਹੀ ਕਰਕੇ ਬਣਾਉਣੇ, ਕੱਚੇ ਤੇ ਕਰਨੇ ਨਹੀਂ।
ਬਿਲਕੁਲ ਬਿਲਕੁਲ। ਲਓ ਵੀ ਦੋਸਤੋ, ਵੈਸੇ ਮਾਲ ਤਕਰੀਬਨ ਸਾਰੇ ਭਰਾਵਾਂ ਨੇ ਸੌ ਥਾਂ ਟਰਾਈ ਮਾਰ ਕੇ ਖਰੀਦਣਾ ਹੁੰਦਾ, ਲੱਖਾਂ ਦੀਆਂ ਕੋਈ ਮੱਝਾਂ ਝੋਟੀਆਂ ਕੋਈ ਘੱਟ ਨਹੀਂ ਮਿਲਦਾ, ਲੱਖਾਂ ਸਵਾ ਲੱਖ ਤੋਂ ਕੰਮ ਤੇ ਬੇਸ਼ੱਕ ਚੌਥਾ ਮੰਨ ਲਿਆ ਜੇ, ਆਪਦੀ ਸਮਝ ਵੇਖ ਲਿਆ ਜੇ।
ਦੁੱਧ ਬਾਰਾਂ ਕਿਲੋ ਸੰਧੂ ਸਾਹਿਬ ਦੇਈਏ ਵੀ।
ਬਾਕੀ ਦੰਦ ਦੁੰਦ ਤੁਹਾਨੂੰ ਪ੍ਰੋਪਰ ਦਿਖਾ ਦੇ, ਪੂਰੇ ਕੁਹਾੜਿਆਂ ਵਰਗੇ ਆ ਤੇ ਕਰਮਾਂ ਵਾਲੀ ਦਿਨ ਲੈਂਦੀ ਆ, ਤਿੰਨ ਲੈ ਜੇ ਚਾਰ ਲੈ ਜੇ, ਬਾਕੀ ਢਾਂਚਾ ਤੁਹਾਡੇ ਸਾਹਮਣੇ ਆ। ਇੱਧਰ ਤੁਹਾਨੂੰ ਨਾੜੀ ਨੂੜੀ ਆਪਾਂ ਚੈੱਕ ਕਰਾ ਦਿੰਦੇ ਆ, ਮਿਲਕ ਵੈਨ ਨਾ ਦੇਖੋ ਜੀ ਵੀ ਆ, ਪਰ ਗੱਲ ਵੀ ਥੱਲਿਓਂ ਚੱਡੇ ਚੁੱਡੇ ਦੀ ਬੜੀ ਪੱਧਰ ਹੈ ਆ, ਲੇਵੇ ਦੀ ਸਾਫ ਆ।
ਹੂੰ ਹੂੰ ਲੇਵਾ ਬਹੁਤ ਸਾਫ, ਬਾਕੀ ਥਣਾਂ ਦੀ ਵੀ ਕੋਈ ਇੱਕੋ ਜੀ ਐ ਨਿਆਰਾ ਮਗਰ ਲੈਣਾ ਮਗਰ ਲੈਣਾ ਗਾੜ ਲੈਣਾ ਗਾੜ ਲੈਣਾ,
ਅੱਛਾ, ਕੋਈ ਭੈਣ ਭਰਾ ਆਪਣਾ ਵੀਰ ਚਲੋ ਆਨਲਾਈਨ ਸੌਦਾ ਸਾਰੇ ਕਰਦੇ ਜ਼ਿਆਦਾਤਰ, ਕੋਈ ਮੰਨ ਲਾ ਆਨਲਾਈਨ ਸੌਦਾ ਕਰਦਾ, ਭਾਰ ਪਿੱਛੇ ਦੀ ਟਿੱਪਣ ਚਾਰੇ ਥਾਨਾਂ ਦੇ ਵਿੱਚ ਕੋਈ ਪ੍ਰੋਬਲਮ ਤੇ ਨਹੀਂ?
ਉਹ ਉਹ ਆਪਣੀ ਗਰੰਟੀ ਹੋਊ ਫੁੱਲ ਜੀ। ਗਾੜ ਲੈਣਾ ਗਾੜ ਲਾ ਨਿਆਰਾ ਰਲਦਾ, ਮਗਰ ਲੈਣਾ ਮਗਰ ਰਲਦਾ।
ਠੀਕ ਆ, ਠੀਕ ਆ ਵੀਰੇ।
ਹਾਂਜੀ।
ਲਓ ਵੀ ਇਹ ਗੱਲਬਾਤ ਆ, ਠੀਕ ਆ ਜੀ। ਬਾਕੀ ਮੱਝ ਤੁਹਾਨੂੰ ਦਿਖਾ ਦਿੱਤੀ ਆ ਤੇ ਹੁਣ ਰੇਟ ਮੇਰਾ ਭਰਾ ਜਾਣ ਲਿਆ ਜੇ, ਬਹੁਤ ਜ਼ਿਆਦਾ ਜਾਇਜ਼ ਰੇਟ ਆ। ਕਿੱਧਰ ਕਿਹੜੀ ਮੁੱਲ ਕੀ ਕਿੰਨੇ ਤੇ ਦੇ ਦਈਏ?
ਮੁੱਲ ਸੰਧੂ ਸਾਹਿਬ ਵੇਖ ਲਓ ਜਿੰਨੇ ਦੀ ਹੈਗੀ, ਆਪਾਂ ਤੇ ਜਾਇਜ਼ ਜੇ ਤਾਂ ਜਿਹੜੀ ਗੱਲ ਉੱਡਣ ਵਾਲਾ ਹੀ ਕੰਮ ਕਰਾਂ।
ਇੱਕੋ ਇੱਕ ਗੱਲ ਹੀ ਆਪਾਂ ਕਰਨੀ ਵੀ ਹਾਂ ਜਾਂ ਨਾ ਵਾਲੀ ਗੱਲ ਹੀ।
ਪੈਂਹਠ ਹਜ਼ਾਰ ਦੀ ਦੇ ਦਾਂਗੇ ਸੰਧੂ ਸਾਹਿਬ।
ਪੈਂਹਠ ਹਜ਼ਾਰ ਦੀ ਕਰ ਦਈਏ, ਹੋਰ ਲੈਸ ਲੈਸ
ਹਾਂਜੀ। ਹੋਰ ਲੈ
ਬਾਹਠ ਦੀ ਦੇ ਦਾਂਗੇ ਵੀਰ।
ਬਾਹਰ ਦੀ ਹੋਰ ਕਰ ਦਈਏ, ਮਾਰਦੇ ਛਾਲ ਅਮਰਤ
ਹਾਂ, ਸੱਠ ਦੀ ਦੇ ਦਾਂਗੇ
ਹੋਰ ਭਾਈ ਉਹ ਜਾ ਗੁਰੂਆ ਕਰ
ਹੈਂ
ਸੱਠ ਚੋਂ ਹਜ਼ਾਰ ਛੱਡ ਦੇਣਾ ਆਪਾਂ।
ਅਮਰਤ ਸਿਆਂ ਬਹੁਤੇ ਅੱਜ ਤੇ ਤੂੰ ਤੇ ਕੰਮ
ਸੱਠ ਚੋਂ
ਨਹੀਂ ਕੋਈ ਨਹੀਂ ਹੁੰਦਾ।
ਸੱਠ ਹਜ਼ਾਰ ਦੇ ਵਿੱਚੋਂ ਵੀ ਹਜ਼ਾਰ ਛੋਟ।
ਹਾਂਜੀ ਹਾਂਜੀ
ਚਲੋ ਬਈ, ਲਓ ਵੀ ਸੱਠ ਹਜ਼ਾਰ ਦੇ ਵਿੱਚੋਂ ਹਜ਼ਾਰ ਛੱਡਿਆ ਜਾਊਗਾ।
ਚਲੋ ਕੋਈ ਨੀ।
ਹਾਂਜੀ।
ਬਾਕੀ ਕਿਤੇ ਨਾ ਕਿਤੇ ਚਲੋ ਫੰਕਸ਼ਨ
ਇਹ ਬਿਲਕੁਲ ਜਾਇਜ਼ ਰੇਟ ਪਾਦਾ ਰਾਸਿਆ, ਹੁਣ ਨਾ ਕੋਈ ਆਖੇ
ਉਹ ਹੁਣ ਤੇ
ਹਾਂ
ਦੁੱਧ ਦਸ ਕਿਲੋ ਮਰਨਾ ਨਹੀਂ, ਦੇਣ ਨੂੰ ਤੇ ਬਾਰਾਂ ਵੀ ਦੇ ਦੇ,
ਨਾ
ਆਹ
ਦਸ ਕਿਲੋ ਤੇ ਨਾਰਮਲ ਦੇਣਾ ਨਹੀਂ।
ਆ ਦਸ ਕਿਲੋ ਇਹਨੂੰ ਕੀ ਆਂਦਾ ਕਰਮ ਵਾਲੀ ਨੂੰ ਹਨਾ।
ਹਾਂਜੀ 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 ਵੀਰੇ,
ਬਾਕੀ ਸੇਵਾ ਕੋਈ ਹੱਥ ਚੰਗਾ ਰੱਖੀ ਜਾਵੇ ਭਾਰਾ ਵੀਰ
ਬਾਕੀ ਸੰਧੂ ਸਾਹਿਬ ਇੰਨੇ ਭਾਅ ਦਾ ਆਉਂਦਾ ਨਹੀਂ ਡੰਗਰ,
ਜਦੋਂ ਕੋਈ ਨੇ ਵੇਚਣੀ ਹੋਈ ਪੰਜਾਹ ਹਜ਼ਾਰ ਦੇ ਤੋਕੜ ਵੇਚ ਜਾਣੀ ਆਹ ਚੱਕਰ ਹੈਗਾ।
ਆ।
ਇੰਨੇ ਭਾਅ ਦਾ ਆਉਂਦਾ ਨਹੀਂ, ਵਜਨ ਵਟਾ ਪੂਰਾ ਫੁੱਲ, ਤੋਕੜ ਵੀ ਨਹੀਂ ਆਉਂਦੀ ਇੰਨੇ ਦੀ।
ਮੈਂ ਨਾ ਚਲੋ ਸੂਆ ਭਰ ਪੀਵੇ ਬੰਦਾ ਫਿਰ ਵੀ ਕਿਤੇ ਨਾ ਕਿਤੇ। ਅੱਜ ਚਲੋ ਕੋਈ ਸੱਠ ਦੀ ਜਾਂ ਇੱਕ ਘੱਟ ਸੱਠ ਦੀ ਵੀ ਲੈ ਗਿਆ, ਕੱਲ ਨੂੰ ਮੰਨ ਲਾ ਚੰਗੀ ਸੇਵਾ ਹੋਈ, ਪਿੰਡਾ ਪੁੰਡਾ ਹੋਰ ਕਿਸੇ ਨੇ ਵੀਰ ਨੇ ਰਾਜੀ ਕਰਤੀ ਤੇ ਕੀ ਤੁਹਾਨੂੰ ਸੱਤਰ ਪਝੱਤਰ ਦੀ ਨਹੀਂ ਆਉਣ ਵਾਲੇ ਸਮੇਂ 'ਚ ਵੇਚਦੇ ਨਹੀਂ
ਹਾਂਜੀ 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 ਹਾਂਜੀ।
ਗੱਲ ਇਹੀ ਹੈ ਨਾ ਸੰਧੂ ਸਾਹਿਬ।
ਗਾਂ ਗਾਂ ਤੇਜ਼ੀ ਹੋਣੀ ਵੀਰ।
ਹਨਾ। ਆ ਇਹ ਦੋਸਤੋ ਬਾਕੀ ਵਜਨ weight ਪਿੱਠ ਪੁੜਾ ਤੁਸੀਂ ਬਿਲਕੁਲ ਵੇਖੋਗੇ ਕਰਮਾਂ ਵਾਲੀ ਦਾ, ਵੇਖੋ ਚਗਾਠਾ ਚਗੂਠਾ ਬਹੁਤ ਸੋਹਣਾ, ਠੀਕ ਆ।
ਚਾਰੂ ਚੂਰੂ ਬਹੁਤ ਸੰਧੂ।
ਚਾਰੂ ਚੰਗੀ ਆ ਤੇ ਮੱਝ ਦੁੱਧ ਵਾਲੀ ਆ।
ਹੂੰ
ਬਾਕੀ ਮੇਰਾ ਭਰਾ ਕੋਈ ਨੌ ਦਸ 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 ਗਿਆਰਾਂ ਲੀਟਰ ਆਰਾਮ ਨਾਲ ਚਵਾਈ ਚੱਲੂਗੀ, ਬਿਲਕੁਲ ਜਾਇਜ਼, ਇੱਕ ਘੱਟ ਸੱਠ ਦੀ ਇਹ ਮੱਝ ਮਿਲ ਜੂਗੀ ਤੁਹਾਨੂੰ। ਸੋ ਇਹ ਅੱਜ ਐਨੀਮਲ ਨੇ ਗਿੰਦਰ ਦੇ ਕੋਲੇ ਟੋਟਲ ਚਾਰ। ਹਾਂਜੀ ਠੀਕ ਹੈ, ਪਚਾਨਵੇਂ ਨੌ
ਚੌਂਹਠ ਪੰਜ ਤਰੇਹਠ ਪੰਜੀ।
ਪੰਜੀ ਚੌਂਹਠ ਪੰਜ ਤਰੇਹਠ।
ਚੌਂਹਠ ਪੰਜ ਤਰੇਹਠ।
ਹਾਂਜੀ,
ਠੀਕ ਹੈ ਮਹਾਰਾਜ, ਓਕੇ ਠੀਕ ਆ ਜੀ।
ਧੰਨਵਾਦ।
ਲਓ ਵੀ ਭਰਾਵੋ, ਫਿਲਹਾਲ ਅੱਜ ਇਸ ਵੀਡੀਓ ਵਿੱਚ ਇੰਨਾ ਸੀ, ਮਿਲਦੇ ਹਾਂ ਇੱਕ ਨਵੀਂ ਅਪਡੇਟ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।